Dhan Guru Gobind Singh Ji channel subscribe ਕਰ ਲਿਓ ਪਿਆਰਿਓ। ਦੋ ਹਜ਼ਾਰ ਚੌਵੀ ਦੀਆਂ ਵੋਟਾਂ ਤੇ ਕਬਜ਼ਾ ਕਰਨ ਲਈ ਪੰਜਾਬ ਜੰਮੂ ਕਸ਼ਮੀਰ ਦਾ ਹੋਵੇਗਾ ਵੱਡੀ ਘਟਨਾ, ਤੇ ਆਖਰ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਪੁਰਾਤਨ ਗ੍ਰੰਥ ਵਿੱਚੋਂ ਕੁਝ ਇਹੋ ਜਿਹੀਆਂ ਚੀਜ਼ਾਂ ਆਪਾਂ ਸਾਂਝੀਆਂ ਕਰਾਂਗੇ। ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇੱਕ ਵਾਰ ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਦੀ ਜਿਹੜੀ ਹੈ ਗੱਲ ਚੱਲ ਰਹੀ ਹੈ, ਹਰ ਪਾਸੇ ਚੌਂਕ ਚੁਰਾਹੇ ਮੋੜਾਂ ਤੇ, ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਹਰ ਪਾਸੇ ਗੱਲ ਚੱਲਦੀ ਹੈ। ਉਹ ਕਹਿੰਦੇ ਨੇ ਤੁਹਾਡੇ ਕਿਹੜਾ ਕੈਂਡੀਡੇਟ ਖੜ੍ਹਾ ਹੈ? ਉਹ ਕਹਿੰਦਾ ਸਾਡੇ ਫਲਾਨਾ ਹੈ। ਤੁਸੀਂ ਵੋਟ ਕਿਹਨੂੰ ਪਾਓਗੇ ਜੀ? ਫਲਾਣੀ ਪਾਰਟੀ ਨੂੰ ਪਾਵਾਂਗੇ। ਤੁਸੀਂ ਕਿਹਨੂੰ ਪਾਓਗੇ? ਅਸੀਂ ਆਜ਼ਾਦ ਨੂੰ ਪਾਵਾਂਗੇ ਜੀ, ਅਸੀਂ ਇਹ ਕਰਾਂਗੇ। ਮਤਲਬ ਕਿ ਹਰ ਇੱਕ ਕੰਮ, ਹਰ ਇੱਕ ਤਿਆਰੀ, ਹਰ ਇੱਕ ਚੀਜ਼ ਜਿਹੜੀ ਹੈ ਲੋਕਾਂ ਨੇ ਬਾਖੂਬੀ ਜਿਹੜੀ ਹੈ ਉਹ ਤਿਆਰ ਕਰਕੇ ਰੱਖੀ ਹੋਈ ਹੈ ਤੇ ਮਨ ਜਿਹੜਾ ਲੋਕੀ ਬਣਾ ਚੁੱਕੇ ਨੇ ਕਿਹਨੂੰ ਕਰਨਾ। ਹਾਂ, ਮੌਕੇ ਤੇ ਜਿਹਦਾ ਈਮਾਨ ਬਦਲ ਜਾਏ ਉਹ ਗੱਲ ਕੁਛ ਵੱਖਰੀ ਆ। ਮੈਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦਾ, ਮਤ ਸਮਝੋ ਵੀ ਪਾਰਟੀ ਦੇ ਕਿਸੇ ਦੇ ਸਪੋਰਟਰ ਨੇ ਵੀ ਫਲਾਣੀ ਪਾਰਟੀ ਨੂੰ ਪ੍ਰਮੋਟ ਕਰਦੇ ਨੇ। ਸਾਡਾ ਪਾਰਟੀਆਂ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਅਸੀਂ ਪਾਰਟੀਆਂ ਦੇ ਵਿੱਚੋਂ ਕਦੇ ਕੁਝ ਲੈਣਾ ਹੈ। ਸਾਡਾ ਮਕਸਦ ਹੈ ਸੱਚ ਦੀ ਆਵਾਜ਼ ਬਣਨਾ। ਜਿੱਥੇ ਕੋਈ ਪਾਰਟੀ ਗਲਤ ਕਰੂਗੀ ਅਸੀਂ ਘੇਰਾਂਗੇ ਤੇ ਜਿੱਥੇ ਕੋਈ ਸਹੀ ਕਰੂਗੀ ਉਹਦੀ ਪ੍ਰਸ਼ੰਸਾ ਕਰਾਂਗੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਜਿੱਥੇ ਚੰਗਾ ਹੋ ਰਿਹਾ। ਅੱਜ ਤੱਕ ਜੇ ਮੈਂ ਮਾੜੇ ਦੀ ਗੱਲ ਕਰਾਂ ਤੇ ਮਾੜਾ ਹੀ ਹੋਇਆ ਤੇ ਆਖਰ ਬੰਦੀ ਸਿੰਘਾਂ ਦੇ ਨਾਮ ਤੇ ਸਿਆਸਤ ਹੋਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਤੇ ਸਿਆਸਤ ਹੋਈ, ਨੌ ਸਾਲ ਹੋ ਗਏ ਤੇ ਬਹਿਬਲ ਕਲਾਂ ਗੋਲੀਕਾਂਡ ਦਾ ਇਨਸਾਫ ਨਹੀਂ ਮਿਲਿਆ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ। ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੀ ਗੱਲ ਦੂਰ ਤੇ ਨਵੇਂ ਮੁੰਡਿਆਂ ਨੂੰ ਚੱਕ ਕੇ ਬੰਦੀ ਬਣਾ ਦਿੱਤਾ ਗਿਆ, ਅੰਮ੍ਰਿਤਪਾਲ ਵਰਗਿਆਂ ਤੇ ਐਨ ਐਸ ਏ ਲਗਾ ਦਿੱਤਾ ਗਿਆ। ਖੈਰ, ਇਹ ਮੈਂ ਥੋੜ੍ਹਾ ਜਿਹਾ ਉਦਾਹਰਣ ਦਿੱਤੀ ਹੈ ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿੱਤਣ ਲਈ ਜਿੱਥੇ ਪੰਜਾਬ ਤੇ ਕਬਜ਼ਾ ਕਰਨ ਦੀ ਸਾਜ਼ਿਸ਼ ਚੱਲੀ ਜਾ ਰਹੀ ਹੈ, ਪੰਜਾਬ ਤੇ ਕਬਜ਼ਾ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤੁਹਾਨੂੰ ਵੀ ਪਤਾ ਹੈ ਵੀ ਇਹ ਕਬਜ਼ਾ ਜਿਹੜਾ ਹੈ ਉਹ ਪੰਜਾਬ ਤੇ ਬੜੇ ਲੋਕਾਂ ਦੇ ਵੱਲੋਂ ਕੀਤਾ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੰਮੂ ਕਸ਼ਮੀਰ ਤੱਕ ਇਹ ਸਾਰੀਆਂ ਚੀਜ਼ਾਂ ਤੈਅ ਨੇ, ਬਿਲਕੁਲ ਪਲਾਨਡ ਹੈ ਸਭ ਕੁਛ, ਤੇ ਜਿੱਥੇ ਜਿੱਥੇ ਕਿਵੇਂ ਸਰਕਾਰ ਨੇ ਜਿੱਤਣਾ। ਜਿੰਨਾ ਚਿਰ ਈ ਵੀ ਐਮ ਦਾ ਅਸੀਂ ਵਿਰੋਧ ਨਹੀਂ ਕਰਦੇ, ਓਨਾ ਚਿਰ ਸਰਕਾਰਾਂ ਆਪਣੀ ਮਨਮਾਨੀ ਕਰਨਗੀਆਂ। ਬੈਲਟ ਪੇਪਰ ਦੇ ਨਾਲ ਵੋਟ ਪੈਂਦੀ ਹੈ, ਬੈਲਟ ਪੇਪਰ ਦੇ ਨਾਲ ਜਿੰਨਾ ਚਿਰ ਚੋਣ ਨਹੀਂ ਹੁੰਦੀ ਓਨਾ ਚਿਰ ਇਹ ਸਭ ਕੁਝ ਹੋਣਾ ਹੀ ਹੋਣਾ, ਇਹ ਸਭ ਕੁਝ ਵਾਪਰਨਾ ਹੀ ਵਾਪਰਨਾ ਹੈ। ਜਿੰਨਾ ਚਿਰ ਬੈਲਟ ਪੇਪਰ ਦੀ ਅਸੀਂ ਵਰਤੋਂ ਨਹੀਂ ਕਰਦੇ, ਬੈਲਟ ਪੇਪਰ ਨੂੰ ਅਸੀਂ ਇਲਮ 'ਚ ਨਹੀਂ ਲਿਆਉਂਦੇ, ਓਨਾ ਚਿਰ ਇਹ ਸਭ ਕੁਝ ਹੋਣਾ, ਇਹ ਘਪਲੇ ਇਹ ਸਭ ਕੁਝ ਹੁੰਦੇ ਹੀ ਰਹਿਣਗੇ। ਸੋ ਇਸ ਕਰਕੇ ਮੈਂ ਬੇਨਤੀਆਂ ਕਰਕੇ ਧਿਆਨ ਦਿਵਾਵਾਂ, ਜਿੰਨਾ ਚਿਰ ਸਾਡੀਆਂ ਸਰਕਾਰਾਂ ਅਵੇਅਰ ਨਹੀਂ ਹੁੰਦੀਆਂ, ਸਾਡੀਆਂ ਸਰਕਾਰਾਂ ਸੱਚ ਦੇ ਉੱਤੇ ਨਹੀਂ ਚੱਲਦੀਆਂ, ਓਨਾ ਚਿਰ ਜਨਤਾ ਦਾ ਭਲਾ ਹੋ ਹੀ ਨਹੀਂ ਸਕਦਾ। ਲੈ ਕੇ ਗੱਡੀਆਂ ਦੇ ਕਾਫਲੇ, ਵੱਡੀਆਂ ਸਿਕਿਉਰਟੀਆਂ, ਜ਼ੈਡ ਪਲੱਸ ਸਿਕਿਉਰਟੀਆਂ ਲੈ ਕੇ ਲੋਕਾਂ ਦੀ ਹਿਫਾਜ਼ਤ ਨਹੀਂ ਕੀਤੀ ਜਾ ਸਕਦੀ। ਆਪ ਜਿਹੜੇ ਬੰਦੇ ਨੂੰ ਆਪਣੀ ਸੁਰੱਖਿਆ ਦਾ ਖਾਸ ਧਿਆਨ ਹੈ, ਉਹ ਬੰਦਾ ਫਿਰ ਦੂਜੇ ਦੀ ਸੇਵਾ ਕੀ ਕਰੂਗਾ, ਉਹ ਜਨਤਾ ਦੀ ਸੇਵਾ ਕੀ ਕਰੂਗਾ? ਇਸ ਗੱਲ ਦਾ ਜ਼ਰਾ ਖਾਸ ਧਿਆਨ ਰੱਖਿਆ ਜੇ। ਉਹ ਬੰਦਾ ਦੂਜੇ ਦੀ ਸੇਵਾ ਨਹੀਂ ਕਰ ਸਕਦਾ ਜਿਹੜੇ ਬੰਦੇ ਨੂੰ ਆਪਣੀ ਜਾਨ ਦੀ ਰੱਖਿਆ ਲਈ ਇੰਨੇ ਇੰਨੇ ਬਾਡੀਗਾਰਡ ਰੱਖਣੇ ਪੈਣ। ਆਮ ਜਨਤਾ ਤੋਂ ਵੋਟਾਂ ਲੈ ਕੇ ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰਨਾ, ਆਮ ਜਨਤਾ ਦੇ ਸਿਰੋਂ ਵੋਟਾਂ ਲੈ ਕੇ ਸੱਤਾ ਵਿੱਚ ਆ ਕੇ, ਪਾਵਰ ਵਿੱਚ ਆ ਕੇ ਆਮ ਲੋਕਾਂ ਨੂੰ ਹੀ ਟਿੱਚ ਸਮਝਣਾ, ਆਮ ਲੋਕਾਂ ਤੋਂ ਦੂਰੀ ਬਣਾ ਲੈਣੀ, ਇਹ ਗੱਲ ਯਾਦ ਰੱਖਿਓ ਵੀ ਫਿਰ ਦਿਨ ਨੇੜੇ ਤੇੜੇ ਹੀ ਹੁੰਦੇ ਆ, ਬਹੁਤੀ ਵੱਡੀ ਨਹੀਂ। ਅੱਜ ਪੰਜਾਬ ਦੇ ਵਿੱਚ ਵੀ ਇਹੋ ਹੀ ਹਾਲ ਹੋਇਆ, ਲੋਕਾਂ ਦੇ ਵਿੱਚ ਖੁੱਲ੍ਹੇ ਆਮ ਵਿਚਰ ਕੇ ਅੱਜ ਵੀ ਆਈ ਪੀ ਬਣ ਗਏ, ਵੀ ਆਈ ਪੀ ਕਲਚਰ ਦਾ ਵਿਰੋਧ ਕਰਨ ਵਾਲੇ। ਮੋਦੀ ਸਰਕਾਰ ਵਰਗੇ ਜਿਹੜੇ ਅੱਜ ਸੱਤਾ ਦੇ ਵਿੱਚ ਆਏ, ਦਸ ਸਾਲ ਸੱਤਾ ਦੇ ਵਿੱਚ ਹੁਣ ਟਿਕੇ ਰਹੇ ਨੇ, ਤੇ ਅੱਜ ਜਦੋਂ ਸੱਤਾ ਦੀ ਵਾਰੀ ਆਈ ਖੁੱਸਣ ਦੀ, ਤਾਂ ਉਹ ਲੋਕ ਹੱਥ ਧਰ ਕੇ ਵੇਖ ਰਹੇ ਨੇ, ਕੀ ਕਰੀਏ। ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਜਿਤਾਓ ਨਾ ਜਿਤਾਓ, ਤੁਹਾਡੀ ਮਰਜ਼ੀ ਹੈ, ਜਿੱਥੇ ਮਰਜ਼ੀ ਵੋਟ ਪਾਓ, ਪਰ ਆਖਰ 'ਚ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਜਨਤਾ ਦਾ ਭਲਾ ਓਨਾ ਚਿਰ ਨਹੀਂ ਹੁੰਦਾ ਜਿੰਨਾ ਚਿਰ ਅਸੀਂ ਇਹ ਸੋਚ ਕੇ ਨਹੀਂ ਚੱਲਦੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਲੋਕ ਤੇ ਹਿੰਦੂ ਰਾਸ਼ਟਰ ਦੀਆਂ ਸ਼ਰੇਆਮ ਗੱਲਾਂ ਕਰਦੇ ਨੇ। ਜਿਸ ਦਿਨ ਦੇ ਇਹ ਆਏ ਨੇ, ਇਹਨਾਂ ਨੇ ਕਹਿ ਦਿੱਤਾ ਰਾਮ ਰਾਜ ਹੈ ਜੀ ਸਾਰੇ ਪਾਸੇ, ਤੇ ਰਾਮ ਰਾਜ ਦੇ ਦੌਰਾਨ ਹੀ ਮਾਤਾਵਾਂ ਭੈਣਾਂ ਦੇ ਬਲਾਤਕਾਰ ਹੋਏ ਨੇ, ਰਾਮ ਰਾਜ ਦੇ ਦੌਰਾਨ ਹੀ ਲੱਖਾਂ ਲੋਕਾਂ ਦੇ ਘਰ ਉਜਾੜ ਦਿੱਤੇ ਗਏ ਤੇ ਮਸਜਿਦਾਂ ਤੇ ਚੜ੍ਹ ਕੇ ਸ਼੍ਰੀ ਰਾਮ ਦੇ ਨਾਅਰੇ ਲਗਾਏ ਜਾ ਰਹੇ ਨੇ। ਬੜੀ ਵੱਡੀ ਗੱਲ ਹੈ ਜੀ, ਇਹ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ, ਧਰਮਾਂ ਦੇ ਨਾਂ ਤੇ ਲੋਕਾਂ ਦੇ ਵਿੱਚ ਜੰਗ ਛੇੜੀ ਜਾ ਰਹੀ ਹੈ। ਇਹ ਖਾਸ ਕਰਕੇ ਸ਼ਾਮ ਦਾਮ ਦੰਡ ਭੇਦ ਸਾਡੇ ਲੋਕਾਂ ਦੇ ਨਾਲ ਇਹ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ। ਸ਼ਾਇਦ ਹੁਣ ਭੇਦ ਵੀ ਪਾ ਲਿਆ ਇਹਨਾਂ ਲੋਕਾਂ ਨੇ, ਸ਼ਾਮ ਵੀ ਦੇ ਦਿੱਤਾ ਤੇ ਹੁਣ ਡੰਡ ਦੇਣ ਦੇ ਇਹ ਲੋਕ ਆਦੀ ਹੋ ਚੁੱਕੇ ਨੇ। ਸਾਡੇ ਲੋਕ ਦੰਡ ਸਹਿਣ ਦੇ ਆਦੀ ਹੋ ਚੁੱਕੇ ਨੇ, ਸਾਡੇ ਲੋਕ ਦੰਡ ਸਹਿ ਰਹੇ ਨੇ ਚੁੱਪਚਾਪ, ਸਾਡੇ ਲੋਕ ਇਹ ਗੱਲਾਂ ਬਾਤਾਂ ਕਰਦੇ ਜਾ ਰਹੇ ਨੇ। ਬੜੀ ਹੈਰਾਨਗੀ ਹੈ ਮੈਨੂੰ ਕਿ ਸਾਡੇ ਲੋਕ ਇਹ ਸਭ ਕੁਝ ਸਹਿ ਕਿੱਦਾਂ ਰਹੇ ਨੇ, ਸਾਡੇ ਲੋਕ ਇਹ ਸਭ ਕੁਝ ਕਰ ਕਿੱਦਾਂ ਰਹੇ ਨੇ, ਤੇ ਆਖਰਕਾਰ ਸਾਡੇ ਲੋਕਾਂ ਨੂੰ ਇਸ ਦੀ ਆਦਤ ਪੈ ਚੁੱਕੀ ਹੈ।
ਪਾਤਸ਼ਾਹ ਕਹਿੰਦੇ ਨੇ, ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਗ੍ਰੰਥ ਸਾਹਿਬ ਇਹ ਕਹਿੰਦੇ ਨੇ, ਜਿੰਨਾ ਚਿਰ ਇਹਦੀ ਸਮਝ ਨਹੀਂ ਨਾ ਪੈਂਦੀ, ਜਿੰਨਾ ਚਿਰ ਸਾਡੀਆਂ ਸਰਕਾਰਾਂ ਨੂੰ, ਸਾਡੇ ਰਾਜਿਆਂ ਨੂੰ, ਸਾਡੇ ਤੇ ਰਾਜ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਨਾ ਪੈਂਦੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਪੰਕਤੀ ਸਮਝ ਨਹੀਂ ਨਾ ਪੈਂਦੀ, ਤੇ ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ, ਜਿੰਨਾ ਚਿਰ ਇਹ ਗੱਲ ਨਹੀਂ ਨਾ ਸਮਝ ਪੈਂਦੀ, ਉਨਾ ਚਿਰ ਇਹ ਲੋਕ ਭਲਾ ਕਰ ਹੀ ਨਹੀਂ ਸਕਦੇ। ਸਾਡੇ ਲੋਕਾਂ ਨੂੰ ਅੱਜ ਤੱਕ ਸਿਰਫ ਇੱਥੇ ਹੀ ਉਲਝਾ ਰੱਖਿਆ, ਆਟਾ, ਦਾਲ, ਚੌਲ, ਫ੍ਰੀ ਦੀਆਂ ਕਣਕਾਂ, ਆਟੇ ਲਾਈਨਾਂ 'ਚ ਲੱਗ ਲੱਗ ਕੇ ਸਾਡੀ ਕੌਮ ਆਟਾ ਲੈਣ ਜੋਗੀ ਰੱਖ ਦਿੱਤੀ ਇਹਨਾਂ ਲੋਕਾਂ ਨੇ। ਕਿੱਥੇ ਕਾਬਲ ਕੰਧਾਰ ਤੱਕ ਸਾਡੇ ਲੋਕਾਂ ਦਾ ਸਿੱਕਾ ਚੱਲਦਾ ਸੀ। ਇਹ ਗਲਤੀ ਸਾਡੀ ਆਪਣੀ ਹੈ, ਕਿਸੇ ਹੋਰ ਦੀ ਨਹੀਂ। ਅਸੀਂ ਆਪ ਰਾਜ ਲੈਣ ਵਾਲੇ, ਆਪ ਰਾਜ ਕਰਨ ਵਾਲੇ, ਅਸੀਂ ਅੱਜ ਕਿਸੇ ਅੱਗੇ ਹੱਥ ਫੈਲਾ ਰਹੇ ਹਾਂ। ਮੈਂ ਨਹੀਂ ਕਹਿੰਦਾ ਵੀ ਸਾਨੂੰ ਇਹ ਕਰਨਾ ਚਾਹੀਦਾ, ਕਹਿਣ ਤੋਂ ਭਾਵ ਸਾਡਾ ਏਕਾ ਤੇ ਸਾਨੂੰ ਰੱਖਣਾ ਚਾਹੀਦਾ ਨਾ। ਤੇ ਸਾਡੀਆਂ ਸਰਕਾਰਾਂ ਕਦੇ ਇਮਾਨਦਾਰ ਨਹੀਂ ਹੋ ਸਕਦੀਆਂ, ਇਹ ਗੱਲ ਭੁੱਲ ਜਾਓ। ਕੋਈ ਇੱਕ ਅੱਧਾ ਬੰਦਾ ਹੋਊਗਾ, ਸਾਰੀ ਸਰਕਾਰ ਪੂਰਾ ਕੋੜਮਾ ਇਕੱਠਾ ਕਰਕੇ ਬਿਠਾ ਦਿਓ, ਜੇ ਸਾਰੇ ਇਮਾਨਦਾਰ ਹੋਣਗੇ ਤਾਂ ਗੱਲ ਬਣੂਗੀ। ਆਪਦੀ ਜਨਤਾ ਦੇ ਪ੍ਰਤੀ ਪਿਆਰ, ਆਪਦੀ ਜਨਤਾ ਦੇ ਲਈ ਸਤਿਕਾਰ, ਨਾ ਕੋ ਵੈਰੀ ਨਹੀਂ ਬੇਗਾਨੇ ਵਾਲੀ ਜਿਹੜੀ ਬਿਰਤੀ ਹੈ ਨਾ, ਜਿੰਨਾ ਚਿਰ ਇਹ ਨਹੀਂ ਆਉਂਦੀ ਓਨਾ ਚਿਰ ਭਲਾ ਹੋ ਹੀ ਨਹੀਂ ਸਕਦਾ। ਇਹ ਗੱਲ ਯਾਦ ਰੱਖਿਓ ਜੀ ਸਾਧ ਸੰਗਤ। ਜੇ ਗੁਰੂ ਗ੍ਰੰਥ ਸਾਹਿਬ ਦੀ ਇਸ ਪੰਕਤੀ ਨੂੰ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਮੁੱਖ ਮੰਤਰੀ, ਐਮ ਐਲ ਏ, ਹਲਕੇ ਦੇ ਲੋਕ, ਵਲੰਟੀਅਰ ਸਾਰੇ ਇਹ ਪੜ੍ਹਨ ਲੱਗ ਜਾਣ, ਇਹਨਾਂ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਸਾਡਾ ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ, ਆਖਰ ਸਾਰੇ ਆਪਣੇ ਹੀ ਨੇ। ਠੀਕ ਹੈ, ਵਿਰੋਧੀ ਪੱਖ ਦੇ ਵਿੱਚ ਬੋਲਣਾ ਉਹ ਸਾਡਾ ਇੱਕ ਪਾਰਟੀ ਦੇ ਹਿੱਤ ਵਿੱਚ ਹੈ, ਅਸੀਂ ਬੋਲ ਸਕਦੇ ਹਾਂ, ਪਰ ਇਹ ਗੱਲ ਨਹੀਂ ਵੀ ਜਨਤਾ ਦੇ ਨਾਲ, ਆਮ ਲੋਕਾਂ ਦੇ ਨਾਲ, ਹੋਰ ਲੋਕਾਂ ਦੇ ਨਾਲ ਵੈਰ ਕਮਾਉਣਾ, ਧਰੋਹ ਕਮਾਉਣਾ, ਕਿਸੇ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਣਾ ਤੇ ਕਿਸੇ ਨਿਰਦੋਸ਼ ਤੇ ਚੱਕ ਕੇ ਜਿਹੜੇ ਨੇ ਐਸੇ ਐਨ ਐਸ ਏ ਲਾ ਦੇਣੇ, ਤੇ ਇਹਨਾਂ ਚੀਜ਼ਾਂ ਜਿੰਨਾ ਚਿਰ ਇਹ ਨਹੀਂ ਨਾ ਸਮਝਦੇ ਵੀ ਨਾ ਕੋ ਵੈਰੀ ਨਹੀਂ ਬੇਗਾਨਾ। ਠੀਕ ਹੈ, ਕੁਝ ਗਲਤੀਆਂ ਹੁੰਦੀਆਂ ਨੇ, ਉਹਦੀ ਸਜ਼ਾ ਦਿੱਤੀ ਜਾ ਸਕਦੀ ਹੈ, ਪਰ ਐਡਾ ਨਜਾਇਜ਼ ਨਹੀਂ ਕੀਤਾ ਜਾਣਾ ਚਾਹੀਦਾ। ਇਹ ਵੋਟਾਂ ਨੇ, ਸੱਤਾ ਦਾ ਨਸ਼ਾ ਹੈ, ਸੱਤਾ ਦੇ ਨਸ਼ ਆਉਣ ਵਿੱਚ, ਸੱਤਾ ਨੂੰ ਲਿਆਉਣ ਦੇ ਵਿੱਚ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।